ਸੋ ਇਹ ਜਿਹੜੀ ਗੱਲ ਹੈ ਸਾਧ ਸੰਗਤ ਜੀ, ਕਿ ਅਗਿਆਨ ਕਰਕੇ ਜਦੋਂ ਜਾਗ ਆ ਜਾਂਦੀ ਹੈ, ਫਿਰ ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਤ੍ਰਿਸ਼ਨਾ ਵੀ ਬੜਾ ਵੱਡਾ ਭੁੱਖ ਹੈ, ਬਹੁਤ ਵੱਡਾ ਦੁੱਖ ਹੈ, ਬੜਾ ਵੱਡਾ ਦੁੱਖ ਹੈ, ਕਿਉਂਕਿ ਬੰਦੇ ਨੂੰ ਸ਼ਾਂਤ ਹੋਣ ਹੀ ਨਹੀਂ ਦਿੰਦਾ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ। ਜਿਵੇਂ ਗੁਰਬਾਣੀ ਦੇ ਵਿੱਚ ਉਦਾਹਰਨ ਦਿੱਤਾ ਕਿ ਜਿਹੜਾ ਹਿਰਨ ਉਹ ਰਾਤ ਨੂੰ ਜਦੋਂ ਨਿਕਲਦਾ ਨਾ ਜੰਗਲ ਦੇ ਵਿੱਚੋਂ, ਉਹ ਰਾਤ ਨੂੰ ਨਿਕਲਦਾ ਤੇ ਜੰਗਲ ਦਾ ਰੇਗਿਸਤਾਨ ਸਾਈਡ ਤੇ ਰੇਤ ਕਿਲੋਮੀਟਰਾਂ ਤੱਕ ਫੈਲੀ ਹੁੰਦੀ ਹੈ, ਰੇਤ ਦਾ ਮੈਦਾਨ ਜਿਹੜਾ, ਉੱਤੋਂ ਪੈਂਦੀ ਚੰਦਰਮਾ ਦੀ ਚਾਂਦਣੀ, ਤੇ ਉਹ ਰੇਤ ਇੰਜ ਲੱਗਦੀ ਹੈ ਜਿਵੇਂ ਪਾਣੀ ਦਾ ਸਮੁੰਦਰ ਹੁੰਦਾ, ਪਰ ਲੱਗਦਾ ਥੋੜ੍ਹਾ ਜਿਹਾ ਦੂਰ ਹੈ। ਤੁਸੀਂ ਵੀ ਕਈ ਵਾਰੀ ਵੇਖੋਗੇ, ਇਹਨੂੰ ਕਹਿੰਦੇ ਨੇ ਮਿਰਗ ਮਿਰਚਕਾ, ਮਿਰਗ ਮਿਰਚਕਾ, ਮਿਰਗ ਦੀ ਤ੍ਰਿਸ਼ਨਾ। ਤੁਸੀਂ ਕਈ ਵਾਰੀ ਵੇਖੋਗੇ ਬੜੀ ਧੁੱਪ ਪੈਂਦੀ ਹੋਵੇ ਨਾ ਤੇਜ਼, ਗੱਡੀ ਚਲਾਉਂਦਿਆਂ ਚਲਾਉਂਦਿਆਂ ਇੱਕ ਵਾਰੀ ਮੈਂ ਰੋਕ ਹੀ ਗਿਆ ਸੀ, ਮੈਂ ਕਿਹਾ ਇਹ ਕੀ ਹੋਇਆ, ਤੇ ਸੜਕ ਤੇ ਪਾਣੀ ਆਉਂਦਾ ਪਿਆ ਅੱਗੋਂ। ਸੜਕ ਹੋਵੇ ਸਾਫ਼ ਬੜੀ ਤੇ ਸੂਰਜ ਦੀ ਧੁੱਪ ਸੜਕ ਤੇ ਪਵੇ ਤੇ ਅੱਧਾ ਕੁ ਕਿਲੋਮੀਟਰ ਦੂਰ ਤੁਹਾਨੂੰ ਇੰਜ ਲੱਗੇਗਾ ਜਿਵੇਂ ਪਾਣੀ ਦੀ ਛੱਲ ਤੁਰੀ ਆਉਂਦੀ ਹੈ, ਪਾਣੀ ਉੱਥੇ ਹੁੰਦਾ ਨਹੀਂ। ਤੁਸੀਂ ਹੋਰ ਅੱਗੇ ਜਾਓ ਤੇ ਪਾਣੀ ਹੋਰ ਅੱਗੇ ਚਲਾ ਜਾਂਦਾ, ਤੁਸੀਂ ਹੋਰ ਜਾਓ ਤੇ ਪਾਣੀ ਹੋਰ ਅੱਗੇ ਚਲਾ ਜਾਂਦਾ। ਇਸ ਤਰ੍ਹਾਂ ਰਾਤ ਨੂੰ ਜਦੋਂ ਹਿਰਨ ਨਿਕਲਦਾ ਤੇ ਉਹ ਕਹਿੰਦਾ ਵੀ ਇੱਥੋਂ ਇੱਕ ਮੀਲ ਕੁ ਦੂਰ ਪਾਣੀ ਦਾ ਸਮੁੰਦਰ ਲੱਗਦਾ ਹੈ, ਉਹ ਦੌੜਦਾ ਭੱਜਦਾ। ਜੇ ਮੀਲ ਅੱਗੇ ਦੂਰ ਜਾਂਦਾ ਤੇ ਉਹ ਮੀਲ ਹੋਰ ਅੱਗੇ ਦੂਰ ਚਲਾ ਜਾਂਦਾ, ਕਿਉਂਕਿ ਉੱਥੇ ਪਾਣੀ ਤੇ ਹੁੰਦਾ ਨਹੀਂ ਅਸਲ ਵਿੱਚ। ਹੋਰ ਮੀਲ ਅੱਗੇ ਜਾਂਦਾ ਤੇ ਹੋਰ ਅੱਗੇ ਚਲਾ ਜਾਂਦਾ, ਕਿਉਂਕਿ ਪਾਣੀ ਉੱਥੇ ਹੁੰਦਾ ਹੀ ਨਹੀਂ। ਇਸ ਤਰ੍ਹਾਂ ਭਟਕਦਾ ਭਟਕਦਾ ਰੇਤ ਦੇ ਵਿੱਚ ਹੀ ਮਰ ਜਾਂਦਾ, ਪਾਣੀ ਨਹੀਂ ਮਿਲਦਾ। ਸੱਚੇ ਪਾਤਸ਼ਾਹ ਕਹਿੰਦੇ ਵੀ ਦੇਖ ਗੁਰੂ ਕੇ ਸਿੱਖਾ, ਜਿੱਧਰ ਨੂੰ ਤੂੰ ਭੱਜ ਰਿਹਾ ਨਾ ਵੀ ਅਗਲੇ ਸਾਲ ਦੁੱਖ ਸੁੱਖ ਮਿਲੇਗਾ, ਫਿਰ ਅਗਲੇ ਸਾਲ ਆ ਗਿਆ। ਆਪਾਂ ਕਦੋਂ ਦੇ ਲੱਗੇ ਹਾਂ, ਸੰਨ 2000 ਤੋਂ ਲੈ ਕੇ 20 ਸਾਲ ਹੋ ਗਏ, ਅਗਲੇ ਸਾਲ ਸੁੱਖ ਮਿਲੇਗਾ। ਜਦੋਂ ਅਗਲਾ ਸਾਲ ਆ ਗਿਆ ਫਿਰ ਉੱਥੇ ਉਹ ਕੁਝ ਹੀ, ਫਿਰ ਅਗਲਾ ਸਾਲ ਫਿਰ ਉਹੀ। ਹੁਣ ਕਹਿੰਦੇ ਨਾਮ ਜਪ ਲੈ, ਅੰਮ੍ਰਿਤ ਛਕ ਲੈ, ਮੁੰਡਾ ਵਿਆਹ ਲਈਏ ਫਿਰ ਕਰਾਂਗੇ। ਮੁੰਡਾ ਵੀ ਵਿਆਹ ਲਿਆ, ਉਹਦੇ ਮੁੰਡੇ ਹੋ ਗਏ ਅੱਗੋਂ, ਹੁਣ ਨਹੀਂ ਛਕਦਾ। ਕਹਿੰਦੇ ਇਹਨੂੰ ਪੋਤਰੇ ਨੂੰ ਵਿਆਹ ਲਈਏ, ਫਿਰ ਉਹਨੂੰ ਵਿਆਹ ਲਿਆ, ਗੱਲ ਫਿਰ ਵੀ ਨਹੀਂ ਬਣੀ, ਫਿਰ ਉੱਥੇ ਹੀ ਰੋਈ ਜਾਂਦਾ। ਫਿਰ ਇਹ ਅਗਿਆਨ ਹੈ ਸਾਰਾ, ਇੱਥੋਂ ਹੀ ਦੁੱਖ ਹੈ, ਇਹ ਤ੍ਰਿਸ਼ਨਾ ਹੈ। ਇੱਕ ਵਿਛੋੜਾ, ਇੱਕ ਦੁੱਖ ਭੂਖ, ਤੇ ਇਹਨਾਂ ਕਰਕੇ ਹੀ ਇੱਕ ਦੁੱਖ ਸਖਤ ਵਾਰ ਜਮਦੂਤ। ਇਹਨਾਂ ਕਰਕੇ ਹੀ ਜਮਦੂਤ ਆਉਂਦੇ ਨੇ। ਫਿਰ ਜਿੰਨੀ ਤ੍ਰਿਸ਼ਨਾ ਓਨੇ ਜਮਦੂਤ ਵੱਡੇ, ਜਿੰਨੀ ਤ੍ਰਿਸ਼ਨਾ ਓਨੇ ਹੀ ਵੱਡੇ ਜਮਦੂਤ, ਤੇ ਓਨੇ ਹੀ ਉਹਨਾਂ ਦੇ ਵੱਡੇ ਡੰਡੇ, ਤੇ ਓਨੇ ਹੀ ਵੱਡੇ ਉਹਨਾਂ ਦੇ ਸੰਗਲ। ਤੇ ਜਿੰਨੀ ਤ੍ਰਿਸ਼ਨਾ, ਜਿੰਨਾ ਸੰਤੋਖ ਪੈਦਾ ਹੋ ਜਾਏ ਤੇ ਓਨੇ ਹੀ ਸਤਕਾਰ ਵਾਹਿਗੁਰੂ ਦੇ ਘਰ ਦੇ ਵਿੱਚ। ਸਾਰੇ ਦੂਤ ਜਿਹੜੇ ਨੇ ਦੇਵਤੇ ਬਣ ਕੇ ਆ ਜਾਂਦੇ ਨੇ, ਹਾਜ਼ਰ ਹੋ ਜਾਂਦੇ ਨੇ ਸੇਵਾ ਕਰਨ ਵਾਸਤੇ।
ਇਹ ਸਾਰੀ ਸ੍ਰਿਸ਼ਟੀ ਉਹਦੇ ਅੱਗੇ ਝੁਕਦੀ ਹੈ। ਜੋ ਸੰਤੋਖ ਵਿੱਚ ਚਲਾ ਜਾਂਦਾ ਹੈ, ਜੋ ਧੀਰਜ ਵਿੱਚ ਚਲਾ ਜਾਂਦਾ, ਜੋ ਟਿਕਾ ਦੇ ਵਿੱਚ ਚਲਾ ਜਾਂਦਾ ਹੈ। ਇਸ ਕਰਕੇ ਫਿਰ ਦੂਤ ਬਣ ਗਏ। ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗਾ ਤਨ ਧਾਏ। ਹੁਣ ਇਹ ਜਿਹੜੀ ਤ੍ਰਿਸ਼ਨਾ ਰੋਗ ਵੀ ਬੜੇ ਪੈਦਾ ਕਰਦੀ। ਦੋ ਰੋਗ ਦੱਸੇ ਨੇ ਗੁਰਬਾਣੀ ਦੇ ਵਿੱਚ ਸਭ ਤੋਂ ਵੱਡੇ, ਇੱਕ ਨੂੰ ਦੀਰਘ ਕਿਹਾ ਹੈ ਤੇ ਇੱਕ ਨੂੰ ਵੱਡਾ ਕਿਹਾ ਹੈ। ਦੀਰਘ ਉਹਨੂੰ ਕਹਿੰਦੇ ਨੇ ਜੋ ਲੰਮਾ ਹੋਵੇ ਤੇ ਦਿਸੇ ਨਾ, ਜਿਹਦਾ ਪਤਾ ਨਾ ਲੱਗੇ। ਟਾਈਫਾਈਡ ਜੋ ਅੰਦਰਲਾ ਬੁਖਾਰ ਹੈ, ਬਾਹਰ ਥਰਮਾਮੀਟਰ ਵਿੱਚ ਆਉਂਦੇ ਨਹੀਂ, ਤੁਰੇ ਫਿਰੋ ਸਾਰੇ ਦੁਨੀਆ ਵਿੱਚ, ਉਹ ਕਹਿੰਦੇ ਬੁਖਾਰ ਥਰਮਾਮੀਟਰ ਵਿੱਚ ਆਉਂਦੇ ਨਹੀਂ, ਪਰ ਅੰਦਰ ਹੱਡ ਟੁੱਟਦੇ ਨੇ। ਇਹਨੂੰ ਕਿਹਾ ਹਉਮੈ। ਹਉਮੈ ਦੀਰਘ ਰੋਗ ਹੈ। ਦੀਰਘ ਰੋਗ ਦਾ ਮਤਲਬ ਜੋ ਬਾਹਰ ਨਜ਼ਰ ਨਹੀਂ ਆਉਂਦਾ, ਬਾਹਰੋਂ ਆਪਣੇ ਆਪ ਨੂੰ ਵੀ ਨਹੀਂ ਪਤਾ ਲੱਗਦਾ ਮੈਨੂੰ ਹਉਮੈ ਦਾ ਰੋਗ ਲੱਗਿਆ ਹੋਇਆ। ਹਉਮੈ ਦਾ ਰੋਗ ਕੀ ਹੈ? ਬੜਾ ਖਤਰਨਾਕ ਰੋਗ ਹੈ ਅੱਜ ਦੇ ਸਮੇਂ ਦੇ ਵਿੱਚ। ਮੇਰਾ ਇਹ ਤਜਰਬਾ ਹੈ ਸਾਧ ਸੰਗਤ ਜੀ, ਇਹ ਇੰਨਾ ਗਹਿਣ ਰੋਗ ਹੈ ਤੇ ਇੰਨਾ ਖਤਰਨਾਕ ਹੈ। ਇਹ ਸ਼ਰਾਬੀਆਂ ਕਬਾਬੀਆਂ ਦੇ ਵਿੱਚ ਤੇ ਹੈ ਜਾਂ ਨਹੀਂ ਮੈਨੂੰ ਪਤਾ ਨਹੀਂ, ਇਹ ਧਾਰਮਿਕ ਬੰਦਿਆਂ ਵਿੱਚ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਮੈਂ ਇਹਦਾ ਤਜਰਬਾ ਕਰਕੇ ਵੇਖ ਲਿਆ। ਇੱਕ ਬੰਦਾ ਇੱਕ ਨੂੰ ਥੋੜ੍ਹਾ ਜਿਹਾ ਕਹਿ ਦਿਓ, ਥੋੜ੍ਹੀ ਜਿਹੀ ਵਡਿਆਈ ਕਰ ਦਿਓ, ਦੂਜਾ ਮੂੰਹ ਉਸ ਵੇਲੇ ਮੋਟਾ ਕਰ ਲੈਂਦਾ, ਇਹਦੀ ਕਾਹਦੀ ਵਡਿਆਈ ਕਰ ਦਿੱਤੀ। ਇਹ ਜਿਹੜੇ ਬੰਦੇ ਥੋੜ੍ਹੀਆਂ ਜਿਹੀਆਂ ਸੰਸਥਾ ਵਾਲੇ ਰਾਹ ਤੇ ਤੁਰ ਪੈਂਦਾ, ਉਹਨਾਂ ਨੂੰ ਇਹਦਾ ਬਹੁਤਾ ਪਤਾ ਹੁੰਦਾ। ਇੱਕ ਨੂੰ ਮਾੜੀ ਜਿਹੀ ਵਡਿਆਈ ਦਿਓ, ਦੂਜਾ ਮੂੰਹ ਬਣਾ ਲੈਂਦਾ। ਹਾਂ, ਜਿਹਦੇ ਕੋਲ ਗੁਰੂ ਦਾ ਦਿੱਤਾ ਗਿਆਨ ਹੈ ਵੀ ਇਹ ਤਾਂ ਸਾਰੇ ਵਾਜੇ ਨੇ, ਵਜਾਉਣ ਵਾਲਾ ਤੇ ਪਿੱਛੇ ਖੜਾ ਹੈ, ਫਿਰ ਨਹੀਂ ਇਹ ਵਿਆਪਦੀ ਗੱਲ। ਇਸੇ ਚੀਜ਼ ਨੂੰ ਮਾਰਨ ਵਾਸਤੇ ਨਵਾਬ ਕਪੂਰ ਸਿੰਘ ਨੇ ਕਿਹਾ ਸੀ ਵੀ ਨਵਾਬੀ ਤਾਂ ਲਵਾਂਗਾ ਜੇ ਘੋੜਿਆਂ ਦੀ ਸੇਵਾ ਮੇਰੇ ਤੋਂ ਛਡਾਓਗੇ ਨਹੀਂ, ਕਿਉਂਕਿ ਇਹ ਚੀਜ਼ ਆ ਜਾਂਦੀ ਹੈ, ਇਹ ਜ਼ਰੂਰ ਆ ਜਾਂਦੀ ਹਉਮੈ। ਮੈਂ ਹੋਵਾਂ, ਮੇਰੇ ਬਰਾਬਰ ਤੇ ਕੌਣ ਹੋਵੇ? ਸਾਡੇ 'ਚ ਨਹੀਂ ਮਾਣ ਸਾਧ ਸੰਗਤ ਜੀ, ਤੁਹਾਨੂੰ ਅਸੀਂ ਕੀ ਕਹਿਣਾ। ਮੈਂ ਹੋਵਾਂ ਕੀਰਤਨੀਆਂ ਤੇ ਹੋਰ ਵੀ ਕੀ ਹੋਵੇ, ਮੈਂ ਹੋਵਾਂ ਕਥਾਵਾਚਕ ਤੇ ਦੂਜੇ ਦਾ ਨਾਂ ਕੋਈ ਲੈ ਜਾਏ। ਇਹ ਬਹੁਤ ਖਤਰਨਾਕ ਰੋਗ ਹੈ ਕਿਸੇ ਵਿਰਲੇ ਨੂੰ। ਜਿੰਨਾ ਚਿਰ ਤੁਸੀਂ ਛੋਟੇ ਹੋ ਓਨਾ ਚਿਰ ਤੁਹਾਨੂੰ ਨਹੀਂ ਪਤਾ ਲੱਗੇਗਾ। ਜੇ ਕਿਤੇ ਤੁਹਾਡੀ ਗੁਰੂ ਨੇ ਬਾਂਹ ਫੜ ਕੇ ਤੁਹਾਨੂੰ ਉੱਚਾ ਕਰ ਦਿੱਤਾ ਤੇ ਤੁਹਾਨੂੰ ਓਨੀਆਂ ਹਨੇਰੀਆਂ ਦਾ ਸਾਹਮਣਾ ਕਰਨਾ ਪਏਗਾ। ਤੁਹਾਨੂੰ ਪਤਾ ਲੱਗੇਗਾ ਵੀ ਜਿਹੜੇ ਲੋਕ ਤੁਹਾਨੂੰ ਵੀਰ ਜੀ ਕਹਿੰਦੇ ਸਨ, ਅੱਜ ਤੁਹਾਨੂੰ ਕੈਰੀ ਅੱਖ ਨਾਲ ਵੇਂਹਦੇ ਨੇ। ਕਿਉਂ? ਉਹਨੂੰ ਕਿਸੇ ਨੇ ਕਹਿ ਦਿੱਤਾ ਵੀ ਉਹ ਵੀ ਬੰਦਾ ਤੇਰੇ ਬਰਾਬਰ ਜਾ ਰਿਹਾ, ਬਸ ਆਹ ਚੀਜ਼ ਖਾ ਗਈ ਅੰਦਰ। ਇਹਨੂੰ ਕਹਿੰਦੇ ਦੀਰਘ ਰੋਗ, ਹਉਮੈ ਦੀਰਘ ਰੋਗ ਹੈ।
ਇਹਨੂੰ ਮਹਾਰਾਜ ਨੇ ਕਿਹਾ ਭਾਈ ਮਿਟਣਾ ਇਹਨੂੰ, ਤਾਂ ਹੀ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ। ਗੁਰੂ ਸਾਹਿਬ ਕਹਿੰਦੇ ਹੋਰ ਕੋਈ ਰਸਤਾ ਨਹੀਂ, ਇਹ ਬੜਾ ਔਖਾ ਹੈ, ਗੁਰੂ ਤੋਂ ਬਿਨਾਂ ਮਿਟਦਾ ਨਹੀਂ, ਇਸ ਚੀਜ਼ ਨੂੰ ਖਤਮ ਕਰਨਾ ਅੰਦਰੋਂ। ਸੋ ਇਹ ਬਾਣੀ ਦੇ ਵਿੱਚ ਬਚਨ ਕਹਿੰਦੇ ਨੇ, ਤੇ ਉੱਚੀ ਬੋਲਿਆ ਕਰੋ ਤੁਸੀਂ। ਮਹਾਰਾਜ ਛੇਵੇਂ ਪਾਤਸ਼ਾਹ ਦੇ ਸਥਾਨ ਦੀ ਸੰਗਤ ਹੋ, ਤੇ ਉਹਦੇ ਮਹਾਰਾਜ ਤੇ ਮਹਾਂਬਲੀ ਸਨ, ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਤੇ ਪਰਉਪਕਾਰੀ। ਮਹਾਰਾਜ ਦੇ ਜੰਗ ਵਿੱਚ ਲਲਕਾਰਾ ਮਾਰਦੇ ਸਨ ਤੇ ਅੱਧੇ ਤੇ ਲਲਕਾਰੇ ਨਾਲ ਹੀ ਡਿੱਗ ਪੈਂਦੇ ਸਨ, ਤੇ ਤੁਹਾਡਾ ਤੇ ਆਵਾਜ਼ ਨਹੀਂ ਨਿਕਲਦਾ ਸ਼ਬਦ ਦੇ ਵਿੱਚ। ਮੈਂ ਸ਼ਬਦ ਪੜ੍ਹਿਆ, ਕਿਸੇ ਨੇ ਜਵਾਬ ਘੱਟ ਹੀ ਦਿੱਤਾ, ਦੋ ਚਾਰ ਸਿੰਘ ਹੀ ਬੋਲਦੇ ਸੀ ਅੱਗੇ ਅੱਗੇ ਬੈਠੇ। ਮੀਰੀ ਪੀਰੀ ਦੇ ਮਾਲਕ ਦਾ ਤੁਸੀਂ ਆਗਮਨ ਮਨਾ ਰਹੇ ਹੋ, ਉਹਨਾਂ ਦੇ ਸਥਾਨ ਤੇ ਬੈਠੇ ਹੋ, ਗੱਜ ਕੇ ਬੋਲੋ ਪਿਆਰ ਦੇ ਨਾਲ। ਆਪ ਗਵਾਈਐ ਤਾਂ ਸੋ ਪਾਈਐ, ਆਪ ਗਵਾਈਐ ਤਾਂ ਸੋ ਪਾਈਐ, ਆਪ ਗਵਾਈਐ, ਹਾਂ, ਆਪ ਗਵਾਈਐ ਤਾਂ ਸੋ ਪਾਈਐ, ਆਪ ਗਵਾਈਐ ਤਾਂ ਸੋ ਪਾਈਐ।